ਸਾਥੀਓ, ਇੱਕ ਵਾਰ ਫਿਰ ਤੋਂ ਤੁਹਾਨੂੰ ਧਰਨੇ ਤੋਂ ਤਸਵੀਰਾਂ ਦਿਖਾ ਰਹੇ ਹਾਂ। ਅੰਦਰ ਗੱਲਬਾਤ ਦਾ ਸਿਲਸਿਲਾ ਤਾਂ ਖਤਮ ਹੋ ਗਿਆ, ਮੀਟਿੰਗ ਤੋਂ ਬਾਹਰ ਆਏ ਨੇ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਨਾਲ ਨੇ। ਅਹ ਕੀ ਗੱਲ ਬਾਤ ਕੀ ਹੋਈ ਜੀ ਅੰਦਰ?
MLA ਸਾਹਿਬ ਇਹ ਦੱਸਣ ਤਾਂ ਵਧੀਆ ਗੱਲ।
ਤੁਸੀਂ ਅੰਦਰ ਹੀ ਸੀ, ਮਾੜਾ ਮੋਟਾ ਤਾਂ ਹਿੰਟ ਤਾਂ ਦੇ ਦਿਓ।
ਬਸ ਇਹੀ ਹੋਇਆ ਕਿ ਉਹ ਜੋ ਵੀ ਆ ਕੱਲ ਨੂੰ ਮਤਲਬ ਬੈਠ ਕੇ ਕਰੂਗੇ।
ਜੀ ਜੀ ਜੀ
ਜਦ ਤੱਕ ਨਾਰਥ ਦੀ ਤਸੱਲੀ ਨਹੀਂ ਹੁੰਦੀ, ਉਹਦੀ ਤਸੱਲੀ ਕਰਾਉਣੀ ਜ਼ਰੂਰੀ ਆ।
ਜੀ, ਤੇ ਤਸੱਲੀ ਹੋਊਗੀ ਕਿੱਦਾਂ ਫਿਰ?
ਜਿੱਦਾਂ ਨਾਰਥ ਚਾਹੂਗਾ।
ਫੈਕਟ ਫੈਕਟਸ ਦੇਖੇ ਜਾਣਗੇ ਕਿ ਨਹੀਂ?
ਹਾਂ ਬਿਲਕੁਲ। ਦੇਖੋ ਅੱਜ ਉਹਦੇ ਨਾਲ ਹੋਇਆ, ਕੱਲ ਨੂੰ ਕਿਸੇ ਹੋਰ ਸ਼ਹਿਰਦਾਰ ਨਾਲ ਹੋ ਸਕਦਾ, ਇਹ ਬਰਦਾਸ਼ਤ ਨਹੀਂ ਹੋਊਗਾ।
ਚਲੋ ਠੀਕ ਹੈ ਜੀ। ਹਾਂ, ਤੇ ਹੁਣ ਧਰਨਾ ਸਮਾਪਤ ਹੋ ਜਾਊਗਾ?
ਇਹ ਤਾਂ MLA ਸਾਹਿਬ ਹੀ ਦੱਸੋਗੇ ਨੇ।
ਚਲੋ ਚਲੋ, ਗੱਲ ਕਰ ਲੈਂਦੇ ਹਾਂ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਾਂ ਡਾਕਟਰ, ਇੱਕ ਮਿੰਟ, MLA ਸਾਹਿਬ, ਕੀ ਗੱਲਬਾਤ ਹੋਈ ਜੀ ਅੰਦਰ?
ਗੱਲਬਾਤ ਇਹ ਹੋਈ ਆ ਵੀ ਸ਼ਹਿਰ ਦਾ ਅੱਗੇ ਤੋਂ ਲਾਅ ਐਂਡ ਆਰਡਰ ਠੀਕ ਰੱਖਿਆ ਜਾਊਗਾ, ਭਾਈਚਾਰਕ ਸਾਂਝ ਬਣਾਈ ਜਾਊਗੀ, ਕਿਤੇ ਵੀ ਸਮੇਂ ਸਿਰ ਜਾ ਕੇ ਕੋਈ ਕਾਰਵਾਈ ਕੀਤੀ ਜਾਊਗੀ, ਅੱਗੇ ਤੋਂ ਜਦੋਂ ਵੀ ਕੋਈ ਜ਼ਿੰਮੇਵਾਰ ਬੰਦਾ ਉਹਦਾ ਮਾਨ ਸਤਿਕਾਰ ਬਾਹਰ ਰੱਖਿਆ ਜਾਊਗਾ ਤੇ ਸ਼ਰਾਫਤ ਦਾ ਸਾਥ ਦਿੱਤਾ ਜਾਊਗਾ।
ਜੀ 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 ਜੀ।
ਇਹ ਗੱਲ ਹਾਂ, ਗੱਲਾਂ ਸੁਣ ਸੁਣ ਲਈ, ਪਰ ਇਹ ਆ ਉਹਨਾਂ ਨੂੰ ਕਿਹਾ ਅੱਗੇ ਤੋਂ ਸੜਕ ਤੇ ਬਿਠਾ ਕੇ ਨਾ ਸੁਣਿਆ ਕਰੋ, ਪਹਿਲਾਂ ਜਿਹੜਾ ਜ਼ਿੰਮੇਵਾਰ ਬੰਦਾ ਆਉਂਦਾ ਉਹਦੀ ਸੁਣ ਲਿਆ ਕਰੋ।
ਗਿਲੇ ਸਾਰੇ ਸੁਣ ਲਏ ਗਏ ਸਾਰੇ? ਜੀ ਜੀ ਹਾਂ, ਤੁਸੀਂ ਪਹਿਲਾਂ ਵੀ ਮੇਰੇ ਖਿਆਲ ਕਾਲ ਕੀਤਾ ਦਿਨ ਵੇਲੇ, ਤੇ ਹੁਣ ਧਰਨਾ ਸਮਾਪਤ ਹੋ ਜਾਏਗਾ ਜੀ।
ਹਾਂ, ਮੈਂ ਕਿਹਾ ਹਾਂਜੀ।
ਚਲੋ, ਬਹੁਤ ਸ਼ੁਕਰੀਆ ਜੀ। ਤਾਂ ਧਰਨਾ ਹੁਣ ਜਿਹੜਾ ਆ ਉਹ ਸਮਾਪਤ ਹੋ ਜਾਏਗਾ। MLA ਡਾਕਟਰ ਨਛੱਤਰ ਪਾਲ ਹੋਣਾ ਦਾ ਕਹਿਣਾ ਹੈ ਕਿ ਆਪਾਂ ਇੱਕ ਵਾਰੀ ਤੁਹਾਨੂੰ ਸੁਣਾਈ ਦਿੰਦੇ ਹਾਂ, ਸੰਬੋਧਨ ਵੀ ਕਰ ਰਹੇ। ਇੱਕ ਮਿੰਟ ਜੀ,
ਉਹ ਲੰਘ ਲੈਣ ਦੋ।
ਉਹਨਾਂ ਨੇ ਕਿਹਾ ਵੀ ਸਾਨੂੰ ਰਾਤ ਤੱਕ ਸੋਚਣਾ ਵੀ ਆਪਾਂ ਸਵੇਰੇ ਬੈਠ ਕੇ ਡੀਐਸਪੀ ਸਾਹਿਬ ਦੇ ਦਫ਼ਤਰ ਇਕੱਠੇ ਹੋ ਲਵਾਂਗੇ ਤੇ ਜਿੱਦਾਂ ਵੀ ਹੋਇਆ ਬੈਠ ਕੇ ਵੀ ਆਪਾਂ ਉਹਦਾ ਹੱਲ ਕਰ ਲਵਾਂਗੇ।
ਇੱਕ ਮਿੰਟ।
ਔਰ ਦੂਸਰਾ ਜਿਹੜਾ ਐਸਐਚਓ ਆ, ਉਹਦੇ ਖਿਲਾਫ ਅਸੀਂ ਅਫਸਰਾਂ ਨੂੰ ਦੱਸ ਦਿੱਤਾ, ਉੱਚ ਅਧਿਕਾਰੀਆਂ ਨੂੰ ਵੀ, ਵੀ ਇਹਦੀ ਨੈਗਲੀਜੈਂਸੀ ਨਾਲ ਇੰਨੇ ਬੰਦੇ। ਡਾਕਟਰ ਸੁੱਖੀ ਹੋਣੀ ਆਏ ਸੀ, ਬੁਲਾ ਡਾਕਟਰ ਸਾਹਿਬ
ਚਲੇ। ਨਹੀਂ, ਇੱਥੇ ਆਏ ਸੀ।
ਆ ਗਏ, ਡਾਕਟਰ ਸਾਹਿਬ ਨੂੰ ਬੁਲਾ ਲਓ। ਆਪਣੇ ਡਾਕਟਰ ਸੁੱਖੀ ਹੋਣੀ ਸੀਗੇ।
ਤਾਂ ਡਾਕਟਰ ਸੁੱਖੀ ਵੀ ਮੌਕੇ ਤੇ ਪਹੁੰਚ ਗਏ ਸੀ ਔਰ ਉਹਨਾਂ ਨੇ ਵੀ ਮੀਟਿੰਗ ਮੀਟਿੰਗ ਦੇ ਅੰਦਰ ਹੀ ਸੀਗੇ। MLA ਡਾਕਟਰ ਨਛੱਤਰ ਪਾਲ ਆਪਣੇ ਸਮਰਥਕਾਂ ਦੇ ਨਾਲ ਗੱਲਬਾਤ ਕਰ ਰਹੇ ਸਨ। ਜੀ ਸਰ, ਗੱਲ ਕੰਟੀਨਿਊ ਕਰ ਲਓ, ਤੁਸੀਂ ਕਰ ਰਹੇ ਸੀ।
ਆ ਜਾਓ, ਆ ਜਾਓ ਗੜੀ ਸਾਹਿਬ, ਆ ਜਾਓ,
ਆ ਜਾਓ ਗਿੱਲ ਸਾਹਿਬ।
ਕਿਉਂਕਿ ਸਾਰੇ ਸਾਰੇ ਸ਼ਹਿਰ ਦੇ ਜ਼ਿੰਮੇਵਾਰ ਸਾਥੀ ਇਕੱਠੇ ਹੋਏ ਸੀ, ਸਾਰੇ ਕੌਂਸਲਰ ਸਾਹਿਬਾਨ ਔਰ ਮੌਜੂਦ ਆਦਮੀ ਔਰ ਇਲਾਕੇ ਦੇ ਪਿੰਡਾਂ ਦੇ, ਕਿਉਂਕਿ ਅੰਦਰ ਉਹ ਗੁਰਮੁਖ ਜੀ ਜਿਹੜੇ ਐਮਸੀ ਸਾਹਿਬ ਆ, ਉਹਨਾਂ ਨਾਲ ਗੱਲ ਹੋਈ ਸੀ। ਉਹ ਕਹਿੰਦੇ ਵੀ ਅਸੀਂ ਰਾਤ ਨੂੰ ਸੋਚ ਵਿਚਾਰ ਕੇ ਸਵੇਰੇ ਅਸੀਂ ਡੀਐਸਪੀ ਸਾਹਿਬ ਦੇ ਦਫ਼ਤਰ ਆ ਕੇ ਜੇ ਕਾਰਵਾਈ ਕਰਾਣੀ ਹੋਈ ਤਾਂ, ਜੇ ਰਿਲਾਈਜ਼ ਕਰਦੇ ਹੋਏ ਤਾਂ ਉਹਦੇ ਤੇ ਵਿਚਾਰ ਕਰ ਲਵਾਂਗੇ।
ਜੀ ਜੀ
ਆਪਣਾ ਸ਼ਹਿਰ ਆ, ਆਪਣਾ ਘਰ ਵਾ, ਆਪਾਂ ਵੀ ਨਹੀਂ ਚਾਹੁੰਦੇ ਕਨਫਲਿਕਟ 'ਚ ਪਿਆ ਜਾਵੇ।
ਜੀ
ਪਰ ਜਿਹੜੇ ਅਧਿਕਾਰੀਆਂ ਦੀ ਗਲਤੀ ਸੀ, ਨੈਗਲੀਜੈਂਸੀ ਸੀ, ਜਿਨ੍ਹਾਂ ਕਰਕੇ ਅੱਜ ਸੈਂਕੜੇ ਲੋਕਾਂ ਨੂੰ ਇੰਨੀ ਠੰਡ ਦੇ ਵਿੱਚ ਬਾਹਰ ਬੈਠਣਾ ਪਿਆ, ਜੋ ਸਮੇਂ ਸਿਰ ਕਾਰਵਾਈ ਕਰ ਦਿੰਦੇ ਤਾਂ ਅੱਜ ਸਾਨੂੰ ਸਾਰਿਆਂ ਨੂੰ ਬੈਠਣਾ ਨਹੀਂ ਪੈਣਾ।
ਜੀ ਜੀ।
ਉਹਨਾਂ ਦੇ ਖਿਲਾਫ ਅਸੀਂ ਜ਼ਰੂਰ ਅਫਸਰ ਸਾਹਿਬਾਨ ਨੂੰ ਕਿਹਾ ਵੀ ਇਹਨਾਂ ਨੂੰ ਜਾਂ ਤਾਂ ਸਮਝਾਓ ਜਾਂ ਇਹਨਾਂ ਨੂੰ ਫਾਰਗ ਕਰੋ, ਤਾਂ ਜੋ ਅੱਗੇ ਤੋਂ ਲੋਕ ਜਿਹੜੇ ਹਰਾਸ ਨਾ ਹੋਣ। ਤੇ ਹੁਣ ਸਵੇਰੇ ਬੈਠ
ਵਿੱਚ ਗੱਲ ਵਿੱਚ ਗੱਲ ਵਿੱਚ ਗੱਲ ਹੋਈ ਜੀ, ਕਹਿੰਦੇ ਟ੍ਰਾਂਸਫਰ ਦੀ ਵੀ ਗੱਲ ਕੀਤੀ ਜਾ ਰਹੀ ਹੈ।
ਨਹੀਂ, ਚਲੋ ਆਪਾਂ ਤਾਂ ਅਧਿਕਾਰੀਆਂ ਦੇ ਧਿਆਨ ਚ ਲਿਆਤਾ, ਉਹ ਉਹਨਾਂ ਦਾ ਪ੍ਰੋਟੋਕਾਲ ਆ ਵੀ ਉਹ ਕੀ ਕਰਦੇ ਕੀ ਨਹੀਂ ਕਰਦੇ।
ਜੀ। ਨਾਰਥ ਹੀ ਸੈਟੀਸਫਾਈ ਨੇ ਹੁਣ?
ਨੌਰ ਜੀ ਸਵੇਰੇ ਦਾ ਟਾਈਮ ਰੱਖਿਆ ਜੀ, ਸਵੇਰ ਦਾ ਦਸ ਵਜੇ ਦਾ। ਸਾਰੇ ਕੌਂਸਲਰ ਸਾਹਿਬਾਨ, ਜ਼ਿੰਮੇਵਾਰ ਸਾਥੀ ਸਰਬਜੀਤ ਜੀ ਔਰ ਡਾਕਟਰ ਸੁੱਖੀ ਜੀ ਵੀ, ਗੜੀ ਸਾਹਿਬ ਸਾਡੇ ਜਸਵੀਰ ਗੜੀ ਜੀ ਸਾਬਕਾ ਪ੍ਰਧਾਨ ਬੀਐਸਪੀ ਦੇ, ਔਰ ਸਾਰੇ ਕੌਂਸਲਰ ਸਾਹਿਬਾਨਾਂ ਦਾ ਵੀ ਮੈਂ ਧੰਨਵਾਦ ਕਰਦਾ, ਕਿਉਂਕਿ ਆਪਾਂ ਸਾਰੇ ਇੱਕ ਪਿੰਡ, ਇੱਕ ਸ਼ਹਿਰ, ਇਲਾਕੇ ਦੇ ਲੋਕ ਆ। ਆਪਾਂ ਚਾਹੁੰਦੇ ਹਾਂ ਸਾਡੇ ਏਰੀਏ 'ਚ ਸ਼ਾਂਤੀ ਰਹੇ, ਲੋਕ ਇਕੱਠੇ ਰਹਿਣ, ਮਿਲ ਵਰਤ ਕੇ ਰਹਿਣ।
ਜੀ,
ਔਰ ਜੇ ਗਲਤ ਅਨਸਰ ਸ਼ਹਿ ਕਰੂਗੇ, ਜੇ ਆਪਾਂ ਸਾਰੇ ਸ਼ਰੀਫ ਆਦਮੀ ਆਮ ਲੋਕ ਨਾ ਇਕੱਠੇ ਹੋਵਾਂਗੇ ਤਾਂ ਜਿਹੜੇ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਵਾਲੇ ਲੋਕ ਉਹਨਾਂ ਦੀ ਚੜ੍ਹਤ ਹੋਊਗੀ।
ਜੀ।
ਇਸ ਕਰਕੇ ਤੁਸੀਂ ਅੱਜ ਸਾਰੇ ਇਕੱਠੇ ਹੋਏ ਆ, ਇਹਦੇ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਪ੍ਰੈਸ ਦੇ ਸਾਰੇ ਸਤਿਕਾਰਯੋਗ ਸਾਥੀ ਵੀ ਆਪਣਾ ਸਮਾਂ ਕੱਢ ਕੇ ਆਏ ਆ ਔਰ ਸਾਰੇ ਜ਼ਿੰਮੇਵਾਰ ਸਾਥੀ ਲਗਾਤਾਰ ਸਾਰੇ ਸ਼ਹਿਰ ਦੇ ਕੌਂਸਲਰ ਸਾਹਿਬਾਨ ਸੀ ਔਰ ਸਾਰੇ ਤੁਸੀਂ ਆਮ ਪਰਿਵਾਰ ਇਕੱਠੇ ਹੋਏ ਆ, ਤੁਹਾਡਾ ਧੰਨਵਾਦ, thank you.
ਜੀ ਜੀ ਸੁੱਖ ਸਾਹਿਬ।
ਦੇਖੋ, ਜੋ ਅੱਜ ਘਟਨਾ ਹੋਈ ਹੈ ਉਹ ਬੜੀ ਮੰਦਭਾਗੀ ਸੀ, ਪਰ ਮੈਂ ਸਾਰੇ ਹੀ ਸ਼ਹਿਰ ਦੇ ਜਿਹੜੇ ਸ਼ਾਂਤੀ ਚਾਹਣ ਵਾਲੇ, ਬੇਸ਼ੱਕ ਉਹ ਕਿਸੇ ਵੀ ਪਾਰਟੀ ਦੇ ਹੋਣ, ਆਪਣੇ ਡਾਕਟਰ ਨਛੱਤਰਪਾਲ ਜੀ, ਆਪਣੇ ਪ- ਪਾਠਕ ਸਾਹਿਬ, ਗੜੀ ਸਾਹਿਬ, ਮੈਂ ਜਿੰਨੇ ਵੀ ਸਾਰੇ ਐਮਸੀ ਸਾਹਿਬਾਨ, ਸਾਰੇ ਜ਼ਿੰਮੇਵਾਰ ਬੰਦੇ ਜਿਹੜੇ ਇਹ ਸੋਚਦੇ ਆ ਕਿ ਸ਼ਹਿਰ 'ਚ ਸ਼ਾਂਤੀ ਰਹਿਣੀ ਚਾਹੀਦੀ ਆ, ਜਿਹੜਾ ਗੰਦਾ ਬੰਦਾ ਆ, ਕੋਈ ਗਲਤ ਅਨਸਰ ਆ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਜੀ।
ਔਰ ਮੈਂ ਸਮਝਦਾ ਕਿ ਇਹ ਜਿਸ ਲੈਵਲ ਤੇ ਅੱਜ ਸਾਰਿਆਂ ਨੇ ਗੱਲ ਕੀਤੀ ਆ, ਇੱਕ ਚੰਗਾ ਮਾਹੌਲ ਹੈ ਇਹ, ਕਿਉਂਕਿ ਜੇਕਰ ਤੁਸੀਂ ਇੰਨੇ ਮੋਹਤਬਰ ਬੰਦੇ ਇਕੱਠੇ ਹੋ ਕੇ ਇਹ ਕਿਸੇ ਪ੍ਰੋਬਲਮ ਸੋਲਵ ਕਰਨੇ, ਉਹਦੀ ਉਹਦਾ ਹੱਲ ਲੱਭ ਜਾਂਦਾ ਔਰ ਹੱਲ- ਹੱਲ ਲੱਭ ਗਿਆ।
ਜੀ ਜੀ।
ਸੋ ਅਸੀਂ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆਂਦਾ ਕਿ ਇਹ ਘਟਨਾ ਵੈਸੇ ਤਾਂ ਇੱਥੇ ਤੱਕ ਪਹੁੰਚਣੀ ਨਹੀਂ ਚਾਹੀਦੀ ਸੀ, ਜੇ ਪਹੁੰਚੀ ਆ ਤਾਂ ਹੱਲ ਵੀ ਅਹ, ਉਹਨਾਂ ਨੇ ਕੱਢਣਾ, ਕੁਛ ਅਸੀਂ ਕੱਢਣਾ। ਸੋ ਮੈਂ ਸਮਝਦਾ ਕਿ ਅੱਜ ਅਹ, ਜੋ ਇਹ ਸਾਡੀ ਸਾਰਿਆਂ ਦੀ ਸਹਿਮਤੀ ਨਾਲ ਗੱਲ ਹੋਈ ਆ ਵੀ ਜਿਸ ਐਮਸੀ ਸਾਹਿਬ ਨਾਲ ਇਹ ਵਾਰਦਾਤ ਹੋਈ ਆ ਜਾਂ ਜਿਹੜੇ ਅਨਸਰ ਸ਼ਾਂਤੀ ਭੰਗ ਕਰਨਾ ਚਾਹੁੰਦੇ ਆ, ਉਹਨੂੰ ਸਜ਼ਾਵਾਂ ਦੀ ਗੱਲ ਆ, ਉਹ ਸਵੇਰੇ ਗਿਆਰਾਂ ਵਜੇ ਨਿ- ਨਿਬੜ ਜਾਏਗੀ। ਪਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਸਾਰੇ ਵਰੀਡ ਆ, ਬੇਸ਼ੱਕ ਮੈਂ ਐਮਐਲਏ ਬੰਗਿਆਂ ਤੋਂ ਆ, ਮੈਂ ਰਹਿੰਦਾ ਤਾਂ ਇੱਥੇ ਹੀ ਆ ਨਾ।
ਜੀ
ਸਾਡੇ ਸਾਰੇ ਜਿੰਨੇ ਬੰਦੇ ਸਾਰੇ ਇਸ ਗੱਲ ਲਈ ਵਰੀਡ ਆ ਕਿ ਸ਼ਹਿਰ ਦੀ ਸ਼ਾਂਤੀ ਜਿਹੜੀ ਆ ਉਹ ਕਾਇਮ ਰਹਿਣੀ ਚਾਹੀਦੀ, ਆਪਸੀ ਭਾਈਚਾਰਾ ਕਾਇਮ ਰਹਿਣਾ ਚਾਹੀਦਾ। ਔਰ ਉਹਦੇ ਲਈ ਅੱਜ ਜਿਹੜਾ ਸਾਰਾ ਜੋ ਵਿਖਾਵਾ ਹੋਇਆ ਬਹੁਤ ਵਧੀਆ ਰਿਹਾ। ਔਰ ਮੈਂ ਸਮਝਦਾ ਇਨ ਫਿਊਚਰ ਐਡਮਿਨਿਸਟ੍ਰੇਸ਼ਨ ਨੂੰ ਵੀ, ਲੋਕਾਂ ਨੂੰ ਵੀ, ਜਿਹੜੇ ਗਲਤ ਅਨਸਰਾਂ ਨੂੰ ਵੀ ਇੱਕ ਸਬਕ ਜਾਏਗਾ ਕਿ ਇੱਦਾਂ ਨਹੀਂ ਕਰਨਾ ਚਾਹੀਦਾ।
ਜੀ ਜੀ। ਵੱਡੀ ਗੱਲ ਇਹ ਹੈ ਕਿ ਨਾਰਥ ਉਹਨਾਂ ਦੇ ਨਾਮ ਦੇ ਮੂਹਰੇ ਐਮਸੀ ਲੱਗਦਾ, ਕਾਉਂਸਲਰ ਨੇ ਜੇ ਕੌ- ਨੁਮਾਇੰਦੇ ਨੇ ਇਦਾਂ ਹੋਵੇ।
ਦੇਖੋ, ਲੋਕਾਂ ਦਾ ਚੁਣਿਆ ਹੋਇਆ ਚੁਣਿਆ ਹੋਇਆ ਨੁਮਾਇੰਦਾ ਆ ਉਹ।
ਜੀ।
ਦੇਖੋ, ਇਹ ਗੱਲ ਕਦੀ ਇਹ ਨਹੀਂ ਕਿਹਾ ਜਾ ਸਕਦਾ ਕਿ ਜੇ ਮੈਂ ਕਿਤੇ ਜਾਣਾ ਕਿ ਮੈਨੂੰ ਮੋਹਰੇ ਬਿਹੇਵ ਕਿਸ ਤਰ੍ਹਾਂ ਕਰਨਾ। ਬਿਹੇਵੀਅਰ ਲੋਕ, ਮਾੜੇ ਲੋਕਾਂ ਦਾ ਮਾੜਾ ਬਿਹੇਵੀਅਰ ਹੁੰਦਾ ਆ, ਪਰ ਅਸੀਂ ਸਾਰਿਆਂ ਨੇ ਰਲ ਕੇ ਉਹਦੇ ਖਿਲਾਫ ਲੜਾਈ ਲੜਨੀ ਹੁੰਦੀ ਆ ਔਰ ਉਹਦਾ ਸਬੂਤ ਅੱਜ ਆ।
ਜੀ,
ਔਰ ਮੈਂ ਸਮਝਦਾ ਇਹ ਤੋਂ ਲੋਕ, ਬਹੁਤ ਲੋਕ ਜਿਹੜੇ ਆ, ਜਿਹੜੇ ਨੈਗੇਟਿਵ ਅਨਸਰ ਆ, ਉਹ ਸਭ ਸਿੱਖਣਗੇ।
ਤੇ ਸਾਰੇ ਲੋਕ ਨਿਸ਼ਫਲ ਤੌਰ ਤੇ ਆਏ ਨਾ ਇੱਥੇ।
ਨਹੀਂ, ਮੈਂ ਤਾਂ ਕੁਝ ਨਹੀਂ ਕਹਿਣਾ। ਜੋ ਅ, ਮੇਰੇ ਤੋਂ ਸੀਨੀਅਰ ਨੇ, ਮੇਰੇ ਐਮਐਲਏ ਸਾਹਿਬ ਸਾਡੇ ਨੇ, ਐਮਐਲਏ ਡਾਕਟਰ ਨਛੱਤਰਪਾਲ ਜੀ ਨੇ, ਡਾਕਟਰ ਸੁੱਖੀ ਜੀ ਨੇ, ਸਾਰਿਆਂ ਨੇ ਸੀਨੀਅਰ ਨੇ ਜੋ ਡਿਸੀਜਨ ਲੈ ਲਿਆ, ਮੈਂ ਉਹਦੇ ਨਾਲ ਖੜਾ ਜੀ। ਹਾਂਜੀ।
ਜੀ ਗੜੀ ਸਾਹਿਬ, ਗੜੀ ਸਾਹਿਬ, ਇੱਕ ਮਿੰਟ, ਗੜੀ ਗੜੀ ਸਾਹਿਬ, ਚਲੋ ਜੀ।
ਸ਼ਹਿਰ ਵਾਲਿਆਂ ਨੂੰ ਲਾਓ। ਨਹੀਂ, ਗੜੀ ਸਾਹਿਬ ਲਓ ਭੱਟ ਸਾਹਿਬ। ਕਰੋ ਕਰੋ ਤੁਸੀਂ।
ਜੀ ਲਲਿਤ ਜੀ, ਤੁਸੀਂ ਕਰੋ।
ਬਸ ਸਾਰੇ ਹੀ ਸਾਥੀਆਂ ਦਾ ਧੰਨਵਾਦ ਕਿ ਅੱਜ ਜਿਹੜਾ ਸਾਡੇ ਨਾਰਥ ਐਮਸੀ ਸਾਹਿਬ ਦੇ ਨਾਲ ਰਾਤੀ ਜੋ ਵਾਕਿਆ, ਮੈਂ ਉਹਦੀ ਨਿੰਦਾ ਕਰਦਾ ਔਰ ਧੰਨਵਾਦ ਕਰਦਾ ਕਿ ਅੱਜ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਇਹ ਧਰਨਾ ਮਾਰਿਆ, ਇਹ ਸ਼ਹਿਰ ਦੇ ਹਿੱਤ 'ਚ ਸੀਗਾ ਧਰਨਾ, ਇਲਾਕੇ ਦੇ ਹਿੱਤ 'ਚ ਸੀਗਾ, ਕਿਉਂਕਿ ਸ਼ਰੀਫੀ ਦੇ ਨਾਲ ਜੇ ਬੰਦਾ ਨਹੀਂ ਕੋਈ ਜੀਣ ਦਊਗਾ ਤਾਂ ਆਹੀ ਕੁਛ ਕਰਨਾ ਪਊਗਾ। ਪਰ ਉਹ ਫਿਰ ਵੀ ਨਾਰਥ ਦਾ ਬਹੁਤ ਬਹੁਤ ਧੰਨਵਾਦ MLA ਸਾਹਿਬ ਦਾ, ਡਾਕਟਰ ਨਛੱਤਰ ਪਾਲ ਜੀ ਦਾ, ਡਾਕਟਰ ਸੁੱਖੀ ਜੀ ਦਾ ਧੰਨਵਾਦ ਕਿ ਇਹਨਾਂ ਨੇ ਫਿਰ ਵਿੱਚ ਪੈ ਕੇ ਸਾਰੇ ਕੌਂਸਲਰਾਂ ਨਾਲ ਸਹਿਮਤੀ ਕਰਾ ਕੇ, ਫਿਰ ਵੀ ਮੈਂ ਧੰਨਵਾਦ ਕਰਦਾ ਕਿ ਇਹਨਾਂ ਨੇ ਮਾਹੌਲ ਨੂੰ ਵਿਗਾੜਿਆ ਨਹੀਂ। ਕੱਲ੍ਹ ਸਵੇਰੇ ਨਾਰਥ ਜੀ ਨੇ ਕਿਹਾ ਕਿ ਮੈਨੂੰ ਇੱਕ ਦਿਨ ਦਾ ਸੋਚਣ ਦਾ ਮੌਕਾ ਦਿਓ। ਕੱਲ੍ਹ ਸਵੇਰੇ ਗਿਆਰਾਂ ਵਜੇ ਡੀਐਸਪੀ ਸਾਹਿਬ ਦੇ ਦਫ਼ਤਰ 'ਚ ਬੈਠ ਕੇ ਸਾਰੇ ਕੌਂਸਲਰ ਸਾਹਿਬਾਨ ਅਸੀਂ ਆਪਣੇ ਸ਼ਹਿਰ ਦਾ ਮਸਲਾ ਉੱਥੇ ਬੈਠ ਕੇ ਹੱਲ ਜਿੱਦਾਂ ਨਾਰਥ ਜੀ ਜਾਊਗੇ ਉੱਦਾਂ ਕਰ ਲਵਾਂਗੇ। ਧੰਨਵਾਦ।
ਅਹ ਨਵਾਂ ਸ਼ਹਿਰ ਦੇ ਵਿੱਚ ਮਾਨਯੋਗ ਵਿਧਾਇਕ ਜੀ ਡਾਕਟਰ ਨਛੱਤਰ ਪਾਲ ਜੀ, ਜਦੋਂ ਮੇਰੀ ਇਹਨਾਂ ਨਾਲ ਅੱਧਾ ਘੰਟਾ ਪਹਿਲਾਂ ਗੱਲ ਹੋਈ ਕਿ ਐਮਸੀ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਗੁਰਮੁਖ ਨਾਰਥ ਜੀ ਦੇ ਨਾਲ ਪ੍ਰਸ਼ਾਸਨ ਵੱਲੋਂ ਇੱਕ ਅਣਗਹਿਲੀ ਦੇ ਤਹਿਤ ਵੱਡਾ ਧੱਕਾ ਕੀਤਾ ਗਿਆ ਤੇ ਅਸੀਂ ਸਾਰੇ ਵਰਕਰ ਔਰ ਸ਼ਹਿਰ ਵਾਸੀ ਜਿਹੜੇ ਆ ਉਹ ਸਾਰੀ ਰਾਤ ਅੱਜ ਅਸੀਂ ਸਿਟੀ ਜਿਹੜਾ ਪੁਲਿਸ ਥਾਣਾ ਇਹਦੇ ਅੱਗੇ ਧਰਨੇ ਤੇ ਬੈਠਣਾ ਆ। ਤੇ ਮੈਂ ਕਿਹਾ ਡਾਕਟਰ ਸਾਹਿਬ ਫੋਨ ਕੱਟੋ ਤੇ ਮੈਂ ਵੀ ਆਉਣਾ ਆ। ਜੇ ਤੁਸੀਂ ਸਾਰਾ ਨਵਾਂਸ਼ਹਿਰ ਅੱਜ ਰਾਤ ਕੱਟਣ ਦਾ ਮਨ ਮੋਹਤਵਰ ਸਾਰੇ ਨਵਾਂਸ਼ਹਿਰ ਵਾਸੀਆਂ ਨੇ ਮਨ ਬਣਾਇਆ ਕਿ ਥਾਣੇ ਦੇ ਮੂਹਰੇ ਬੈਠ ਕੇ ਜੋ ਪ੍ਰਸ਼ਾਸਨ ਨੇ ਅਣਗਹਿਲੀ ਕੀਤੀ ਆ ਉਹਦੇ ਧਿਆਨ ਦੇ ਵਿੱਚ ਆਵੇ ਔਰ ਗਾਹਾਂ ਨੂੰ ਪ੍ਰਸ਼ਾਸਨ ਜਿਹੜਾ ਢਿੱਲ ਮੱਠ ਨਾ ਕਰੇ, ਉਹਦੇ ਲਈ ਤੁਸੀਂ ਆਵਾਜ਼ ਰੱਖਣੀ ਆ, ਤਾਂ ਮੈਂ ਵੀ ਸਾਰੀ ਰਾਤ ਤੁਹਾਡੇ 'ਚ ਬੈਠਾਂਗਾ। ਮੈਂ ਤਾਂ ਆਪਣੀ ਕੰਬਲ ਕੁੰਬਲ ਨਾਲ ਲੈ ਕੇ ਆਇਆ ਔਰ ਪ੍ਰਸ਼ਾਸਨ ਨੇ ਮੌਕੇ ਨੂੰ ਸੰਭਾਲਦੇ ਹੋਏ ਜਿਹੜੇ ਮੋਹਤਬਰ ਸਾਥੀ ਸਾਡੇ ਇਕੱਠੇ ਹੋਏ, ਡਾਕਟਰ ਨਛੱਤਰ ਪਾਲ ਜੀ MLA ਸਾਹਿਬ, ਡਾਕਟਰ ਸੁਖਵਿੰਦਰ ਸੁੱਖੀ ਜੀ MLA ਸਾਹਿਬ, ਮਾਨਯੋਗ ਸ਼ਹਿਰੀ ਪ੍ਰਧਾਨ ਰਹੇ ਸਾਡੇ ਬੱਲੂ ਪਾਠਕ ਜੀ ਔਰ ਸਮੁੱਚੇ ਜਿਹੜੇ ਪਾਰਟੀ ਦੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਔਰ ਸਮੁੱਚੇ ਕੌਂਸਲਰ ਸਾਹਿਬ ਐਮਸੀ ਗੁਰਮੁਖ ਨੌਰਦ ਦੀ ਪਿੱਠ ਤੇ ਖੜੇ ਹੋਏ। ਪ੍ਰਸ਼ਾਸਨ ਨੇ ਵੀ ਆਪਣੀ ਜਿਹੜੀ ਕਮੀ ਕਮਜ਼ੋਰੀ ਆ ਉਹਨੂੰ ਮਹਿਸੂਸ ਕਰਦੇ ਹੋਏ ਕੱਲ੍ਹ ਦਾ ਸਮਾਂ ਦਿੱਤਾ ਆ। ਬਹੁਜਨ ਸਮਾਜ ਪਾਰਟੀ ਦੇ ਸਾਰੇ ਵਰਕਰ ਔਰ ਸਾਰੇ ਸ਼ਹਿਰ ਵਾਸੀ ਜਿਹੜੇ ਅੱਜ ਇਸ ਘੜੀ 'ਚ ਖੜੇ ਹੋ ਕੇ, ਇਹ ਸਾਡੇ ਬਲਾਚੌਰ ਵੀ ਸਾਡੇ ਬਹੁਤ ਸੋਹਣੀ ਪਿਰਤ ਹੈ ਕਿ ਸਾਰੀਆਂ ਪਾਰਟੀਆਂ ਦੇ ਲੋਕ ਜਿਹੜੇ ਇਕੱਠੇ ਹੁੰਦੇ ਆ। ਤੁਹਾਡੇ ਨਵਾਂਸ਼ਹਿਰ ਦਾ ਵੀ ਅੱਜ ਮੈਂ ਦੇਖਿਆ, ਬਹੁਤ ਖੁਸ਼ੀ ਹੋਈ ਇਸ ਗੱਲ ਦੀ ਕਿ ਸਾਰਾ ਭਾਈਚਾਰਾ ਬਹੁਤ ਅੱਛਾ ਆ ਔਰ ਇਹਦੇ ਲਈ ਜਿਹੜਾ ਸਾਰਿਆਂ ਦਾ ਧੰਨਵਾਦ ਕਰਦੇ ਆ।
ਜੀ, ਇੱਕ ਸਿਰਫ ਲਾਸਟ ਸਵਾਲ, ਇਹ ਇੰਨੇ ਵੀਰ ਜਿਹੜੇ ਆਏ ਆ ਤੁਹਾਡੀ ਇੱਕ ਕਾਲ ਤੇ, ਉਹਨਾਂ ਨੂੰ ਉਹਨਾਂ ਬਾਰੇ ਕੀ ਕਹੋਗੇ, ਕਿਉਂਕਿ ਠੰਡ ਚ ਆਉਣਾ ਬਹੁਤ ਔਖਾ?
ਕਿਉਂਕਿ ਇਹ ਉਹ ਲੋਕ ਆ ਜਿਹੜੇ ਹਮੇਸ਼ਾ ਕਿਸੇ ਨਾ ਕਿਸੇ ਸਮੇਂ ਤੇ ਤਸ਼ੱਦਦ ਦਾ ਸ਼ਿਕਾਰ ਰਹਿੰਦੇ ਆ।
ਜੀ ਜੀ।
ਇਹਨਾਂ ਨੂੰ ਲੱਗਦਾ ਵੀ ਕੋਈ ਵੀ ਨੁਮਾਇੰਦਾ, ਕੋਈ ਵੀ ਲੋਕ ਸਾਡੇ ਨਾਲ ਸਾਡੀ ਦੁੱਖ ਦਰਦ ਦੀ ਆਵਾਜ਼ ਉਠਾਣ। ਆ ਜਿਹੜੇ ਆਪਣੇ ਨਵਾਂਸ਼ਹਿਰ ਦੇ ਸਾਰੇ ਸਾਥੀ ਆ ਨਾ, ਹਮੇਸ਼ਾ ਦਰਦੀਆਂ ਨਾਲ ਖੜਦੇ ਆ।
ਜੀ।
ਜਿਹੜੇ ਬੰਦੇ ਦੁੱਖ ਤਕਲੀਫ ਚ ਹੁੰਦੇ ਆ, ਚਾਹੇ ਕੋਈ ਕਿਸੇ ਦੀ ਐਨ ਜੀ ਓ ਬਣਾ ਕੇ ਕੋਈ ਸੇਵਾ ਕਰਦਾ, ਕੋਈ ਹਸਪਤਾਲਾਂ 'ਚ ਸੇਵਾ ਕਰਦਾ, ਕੋਈ ਰੋਡ ਸੇਫਟੀ ਦਾ ਕੰਮ ਕਰਦਾ, ਕੋਈ ਪ੍ਰੈਸ ਦੇ ਰਾਹੀਂ ਤੁਹਾਡੀ ਸਹਿਯੋਗ ਕਰਦਾ, ਕੋਈ ਪ੍ਰਸ਼ਾਸਨ ਦੇ ਨਾਲ ਤਾਲਮੇਲ ਬਣਾ ਕੇ ਲੋਕਾਂ ਦਾ ਮੁੱਢ ਸੇਵਾ ਕਰਾਉਂਦਾ।
ਜੀ ਜੀ ਜੀ।
ਇਹ ਉਹ ਲੋਕ ਆ ਜਿਹਨਾਂ ਨੂੰ ਲੱਗਦਾ ਵੀ ਯਾਰ ਸਾਡੀ ਕੋਈ ਬਾਂਹ ਤਾਂ ਫੜੇ। ਅੱਜ ਸਾਰੇ ਸ਼ਹਿਰ ਨੇ ਇਕੱਠੇ ਹੋ ਕੇ ਇਹਨਾਂ ਦੀ ਬਾਂਹ ਫੜੀ ਆ ਔਰ ਇਹ ਸਾਡੀ ਬਾਂਹ ਫੜਦੇ ਆ।
ਜੀ ਜੀ ਜੀ।
ਜੇ ਆਪਸੀ ਤਾਲਮੇਲ ਠੀਕ ਰਹੂਗਾ, ਗਲਤ ਅਨਸਰ ਆਪੇ ਭੱਜ ਜਾਣਗੇ।
ਜੀ, ਬਹੁਤ ਸ਼ੁਕ ਬਹੁਤ ਸ਼ੁਕਰੀਆ ਜੀ।
ਧੰਨਵਾਦ, thank ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਤਾਂ ਇਹ ਇਹ ਚਿਹਰਾ ਦਿਖਾ ਦਿਓ ਜੀ। ਤਾਂ ਨਿਸ਼ਫਲ ਹੋ ਕੇ ਸਾਰੇ ਲੋਕ ਆਏ ਨੇ ਤਾਂ ਜੋ ਨਾਰਥ ਉਹਨਾਂ ਦੇ ਨਾਲ ਖੜਿਆ ਜਾਵੇ। ਔਰ
ਅੱਛਾ, ਉਧਰ ਤਿਆਰ ਰਿਹਾ ਕਰੋ, ਅੱਗੇ ਤੋਂ ਰਜਾਈਆਂ ਵੀ ਨਾ ਰੱਖਿਆ ਕਰੋ।
ਚਲੋ, ਡਾਕਟਰ ਨਛੱਤਰਪਾਲ ਜੀ ਕਹਿੰਦੇ ਅੱਗੇ ਤੋਂ ਰਜਾਈਆਂ ਵੀ ਤਿਆਰ ਰੱਖੋ ਤੇ ਹੋ ਸਕਦਾ ਕਹਿੰਦੇ ਕਿ ਫਿਰ ਤੋਂ ਲੋੜ ਪਵੇ। ਚਲੋ ਖੈਰ, ਇਹ ਉਹਨਾਂ ਨੇ ਇੱਕ ਵੈਸੇ ਹੀ ਮਜ਼ਾਕ 'ਚ ਗੱਲ ਕਹੀ ਹੈ। ਤਾਂ dharna ਜਿਹੜਾ ਹੁਣ ਸਮਾਪਤ ਹੋ ਚੁੱਕਾ ਹੈ। ਗੱਲਬਾਤ ਕੀਤੀ ਗਈ ਹੈ, ਐਮਸੀ ਨਾਰਥ ਉਹਨਾਂ ਨੇ ਸਮਾਂ ਮੰਗਿਆ ਤਾਂ ਕੱਲ ਇੱਕ ਵਾਰ ਫਿਰ ਤੋਂ ਗਿਆਰਾਂ ਵਜੇ ਜਿਹੜੀ ਗੱਲਬਾਤ ਸ਼ੁਰੂ ਹੋਵੇਗੀ। ਮੌਕੇ ਤੋਂ ਤੁਹਾਨੂੰ ਸਾਰਿਆਂ ਦੇ ਵਿਚਾਰ ਸੁਣਾ ਦਿੱਤੇ, ਐਮਸੀ ਨਾਰਥ ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। MLA, ਸ਼ੁਕਰ ਹੈ ਸ਼ੁਕਰ ਹੈ ਜੀ, MLA Nawanshahr doctor Nachhattarpal, M L A Banga doctor Sukhwinder Kumar Sukhi. ਠੀਕ ਹੈ, ਠੀਕ ਹੈ ਸਰ, ਠੀਕ ਠੀਕ ਹੈ, ਸ਼ੁਕਰੀਆ ਵੀਰ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਔਰ ਸਾਰਿਆਂ ਨਾਲ ਗੱਲਬਾਤ ਜਿਹੜੀ ਆਪਾਂ ਤੁਹਾਡੀ ਕਰਵਾ ਦਿੱਤੀ ਸੀਗੀ। ਗੜੀ ਸਾਹਿਬ ਨੇ ਤਾਂ ਇਹ ਵੀ ਕਿਹਾ, ਕਹਿੰਦੇ ਕਿ ਮੈਂ ਤਾਂ ਜੀ ਕੰਬਲ ਵੀ ਲਿਆਇਆ ਸੀਗਾ, ਪਰ ਚਲੋ ਚੰਗਾ ਹੋਇਆ ਜਿਹੜੀ ਗੱਲਬਾਤ ਸੁਣੀ ਗਈ ਹੈ। ਔਰ ਨਾਰਥ ਉਹਨਾਂ ਨੇ ਗੱਲ ਆਖੀ ਹੈ ਕਿ ਸਵੇਰੇ ਗਿਆਰਾਂ ਵਜੇ ਉਹ ਦੁਬਾਰ ਤੋਂ ਆਪਣਾ ਜਿਹੜਾ ਪੱਖ ਰੱਖਣਗੇ, ਕਾਰਵਾਈ ਕਰਾਉਣੀ ਹੈ ਕਿ ਰਿਅਲਾਈਜ਼ ਕਰਾਉਣਾ। ਇਹ ਜਿਹੜੀ ਗੱਲ MLA ਡਾਕਟਰ ਨਛੱਤਰਪਾਲ ਹੋਣਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰੱਖੀ ਆ। ਤਾਂ ਹੁਣ ਜਿਹੜਾ dharna ਉਹ ਸਮਾਪਤ ਹੋ ਗਿਆ। ਜੇ ਆਪਾਂ ਗੱਲ ਕਰੀਏ ਕਿ dharna ਚੱਕਿਆ ਗਿਆ ਹੁਣ, ਤਾਂ ਗੱਡੀਆਂ ਲਈ ਆਵਾਜਾਈ ਲਈ ਜਿਹੜਾ ਰਾਹ ਖੁੱਲ ਜਾਵੇਗਾ ਮੌਕੇ ਤੇ। ਹੋ ਜੀ, ਠੀਕ ਠਾਕ ਹੋ? ਤਾਂ ਟੂ ਵੀਲਰਸ, ਫੋਰ ਵੀਲਰ ਜਿਹੜੇ ਆ ਰਹੇ ਸੀਗੇ, ਉਹਨਾਂ ਲਈ ਰਾਹ ਜਿਹੜਾ ਆ ਖੋਲ ਦਿੱਤਾ ਜਾਵੇਗਾ। ਹੁਣ ਆਹ ਦਿਖਾ ਦਿਓ, ਗੱਦੇ ਵਿਛਾ ਲਏ ਗਏ ਸੀਗੇ, ਦਰੀਆਂ ਵਿਛਾ ਲਈਆਂ ਗਈਆਂ ਸੀ ਔਰ ਕਾਲ ਪਹਿਲਾਂ ਹੀ ਦਿੱਤੀ ਗਈ ਸੀ ਕਿ ਰਾਤ ਬੈਠਾਂਗੇ, ਲੇਕਿਨ ਫਿਰ ਡੀਐਸਪੀ ਰਾਜਕੁਮਾਰ ਹੋਣਾ ਦੇ ਆਫਿਸ ਵਿੱਚ ਗੱਲਬਾਤ ਹੁੰਦੀ ਹੈ ਔਰ ਗੱਲ ਦਾ ਸਿੱਟਾ ਵੀ ਨਿਕਲਦਾ। ਪਹਿਲਾਂ ਗੱਲ ਬੇਸਿੱਟਾ ਹੁੰਦੀ ਨਜ਼ਰ ਆ ਰਹੀ ਸੀ, ਲੇਕਿਨ ਬਾਅਦ ਸਿੱਟਾ ਨਿਕਲਦਾ। ਤਾਂ ਹੁਣ ਜਿਹੜਾ dharna ਉਹ ਸਮਾਪਤ ਹੋ ਗਿਆ। ਤਸਵੀਰਾਂ ਬਿਲਕੁਲ ਸਿਟੀ ਥਾਣੇ ਦੇ ਬਾਹਰ ਤੋਂ ਦਿਖਾ ਰਹੇ ਹਾਂ, ਆ ਦਿਖਾ ਦਿਓ, ਇਹ ਇਕੱਠ ਹੈ, ਪਰ ਹੁਣ ਜਿਹੜਾ dharna ਉਹ ਸਮਾਪਤ ਹੋ ਚੁੱਕਾ ਹੈ। ਔਰ ਧੰਨਵਾਦ ਕੀਤਾ ਜਾ ਰਿਹਾ ਹੈ ਜਿਹੜੇ ਲੋਕ ਐਮਸੀ ਨਾਰਥ ਦੇ ਸਪੋਰਟ ਵਿੱਚ ਆਏ ਸੀਗੇ, ਕਿਉਂਕਿ ਕਿਹਾ ਜਾ ਰਿਹਾ ਕਿ ਐਮਸੀ ਨਾਰਥ ਬੜੇ ਮਿੱਠੇ ਸੁਭਾਅ ਦੇ ਨੇ, ਕਿਸੇ ਨਾਲ ਕੋਈ ਚੰਗੀ ਮਾੜੀ ਗੱਲ ਨਹੀਂ ਕਰਦੇ, ਗੱਲ ਆਖੀ ਜਾ ਰਹੀ ਹੈ ਇੱਥੇ। ਸਾਰੇ ਐਮਸੀ ਜਿਹੜੇ ਉਹਨਾਂ ਨੇ ਵੀ ਇਸ ਗੱਲ ਦੀ ਗਵਾਹੀ ਭਰੀ ਜੋ ਐਮਸੀ ਨਾਰਥ ਉਹਨਾਂ ਦੇ ਹੱਕ ਵਿੱਚ ਆਏ ਸੀਗੇ, ਕਹਿੰਦੇ ਕਿ ਐਮਸੀ ਨਾਰਥ ਕਦੀ ਕਿਸੇ ਨਾਲ ਵਾਧੂ ਘਾਟੂ ਗੱਲ ਨਹੀਂ ਕਰਦੇ। ਔਰ ਇਹ ਤਸਵੀਰਾਂ ਤਸਵੀਰਾਂ ਬਿਲਕੁਲ ਤੁਹਾਨੂੰ ਸਿਟੀ ਥਾਣੇ ਦੇ ਬਾਹਰ ਤੋਂ ਦਿਖਾ ਰਹੇ ਹਾਂ। ਔਰ ਹੁਣ ਜਿਹੜਾ ਆਵਾਜਾਈ ਲਈ ਰੋਡ ਖੁੱਲ ਗਿਆ। ਵੀਰ ਨੇ ਤਾਂ ਮੇਰਾ ਖਿਆਲ ਫੋਨ ਲਾ ਲਾ, ਮੇਰਾ ਖਿਆਲ ਵੀਰ ਨੇ ਤਾਂ ਚਾਰ ਘੰਟੇ ਵੇਟ ਕੀਤੀ ਹੋਣੀ ਨੇ। ਤਾਂ ਮੇਰਾ ਖਿਆਲ ਮੋਹਰੇ ਕਿਸੇ ਨੂੰ ਫੋਨ ਕਰਕੇ ਦੱਸ ਹੋਣਾ ਕਿ ਭਾਈ ਤੁਰ ਪਿਆ ਮੈਂ। ਤਾਂ ਚਾਰ ਘੰਟੇ ਬਾਅਦ ਇਹ ਟਰੈਕਟਰ ਟਰਾਲੀ ਤੁਰਿਆ ਇੱਥੋਂ। ਪਿਛਲੇ ਪਾਸੇ ਗੰਨੇ ਦੀਆਂ ਟਰਾਲੀਆਂ ਵੀ ਆ। ਔਰ dharna ਜਿਹੜਾ ਆ ਉਹ ਹੁਣ ਸਮਾਪਤ ਹੋ ਚੁੱਕਾ ਹੈ। ਸਵੇਰੇ, ਦੀਪੂ ਕੀ ਗੱਲ ਹੈ, ਸਵੇਰੇ ਗਿਆਰਾਂ ਵਜੇ ਜਿਹੜੀ ਹੈ ਮੁੜ ਤੋਂ ਮੀਟਿੰਗ ਰੱਖੀ ਗਈ ਹੈ। ਐਮਸੀ ਨਾਰਥ ਸਵੇਰੇ ਗਿਆਰਾਂ ਵਜੇ ਜਿਹੜਾ ਆਪਣਾ ਪੱਖ ਰੱਖਣਗੇ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ pb32 Nawanshahr number ਛੋਟੀ dinesh suri, camera person ਵਿੱਚ ਇਜਾਜ਼ਤ ਬੋਲ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ।